ਲੁਧਿਆਣੇ ਦੇ ਪਿੰਡ ਤੋਂ ਇੱਕ ਤੋਂ ਖਬਰ ਆਈ ਹੈ ਸ਼ੇਰੇਵਾਲ ਤੋਂ ਕਿ ਇੱਕੋ ਹੀ ਪਰਿਵਾਰ ਦੇ ਜਿਹੜੇ ਹੁਣ ਤੱਕ ਨੇ 6 ਜੀ ਮਰ ਚੁੱਕੇ ਨੇ ਨਸ਼ੇ ਦੇ ਕਰਕੇ। ਪਰ ਇੱਕ ਪਾਸੇ ਜੇ ਆਪਾਂ ਦੇਖੀਏ ਕਿ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਹੈ, ਤੇ ਉਸ ਚੀਜ਼ ਦਾ ਕਿੰਨਾ ਕੁ ਇਸ ਚੀਜ਼ ਤੇ ਅਸਰ ਹੈਗਾ ਜਾਂ ਵਾਕਈ ਨਸ਼ਿਆਂ ਨੂੰ ਠੱਲ ਪਊਗੀ ਕਿ ਨਹੀਂ ਪਊਗੀ, ਕੀ ਹੈਗਾ?
ਦੇਖੋ, ਮੈਂ ਦੋ ਗੱਲਾਂ ਪਹਿਲਾਂ ਕਲੀਅਰ ਕਰਦਾ। ਨਸ਼ੇ ਸਿਰਫ ਪੰਜਾਬ ਦੀ ਸਮੱਸਿਆ ਨਹੀਂ ਹੈ, ਨਸ਼ੇ ਪੂਰੀ ਦੁਨੀਆ ਦੀ ਸਮੱਸਿਆ ਹੈ, ਠੀਕ ਹੈ ਨਾ? ਦੂਜੀ ਗੱਲ, ਨਸ਼ੇ ਕਦੇ ਵੀ ਖਤਮ ਨਹੀਂ ਹੋ ਸਕਦੇ। ਨਸ਼ਿਆਂ ਨੂੰ ਘਟਾਇਆ ਜਾ ਸਕਦਾ, ਉਹਨਾਂ ਨੂੰ ਕਾਬੂ ਕੀਤਾ ਜਾ ਸਕਦਾ।
ਹੂੰ ਹੂੰ
ਅੱਛਾ, ਹੁਣ ਘਟਾਉਣ ਦੇ ਕਈ ਤਰੀਕੇ ਹੈ। ਇੱਕ ਤਾਂ ਜਿਹੜਾ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਇਸ ਤਰ੍ਹਾਂ ਵੀ ਹੁੰਦਾ ਹੈ।
ਹਾਂਜੀ, ਹੂੰ ਹੂੰ
ਦੂਜਾ ਤਰੀਕਾ ਇਹ ਹੁੰਦਾ ਹੈ ਕਿ ਤੁਸੀਂ ਜਿਹੜੇ ਗੇਟਵੇ ਨਸ਼ੇ ਕੁਛ ਕਹਿੰਦੇ ਆ ਕਿ ਇੱਕ ਹੁੰਦਾ ਵੀ ਤੋਪ ਦਾ ਗੋਲਾ ਤੇ ਇੱਕ ਛੋਟੀ ਗੋਲੀ ਹੈ ਨਾ, ਵੀ ਗੇਟਵੇ ਨਸ਼ੇ ਜਿਵੇਂ ਸ਼ਰਾਬ ਹੈ ਜਾਂ ਅਫੀਮ ਹੈ, ਇਸ ਤਰ੍ਹਾਂ ਦੀ ਵੀ ਗੱਲ ਹੁੰਦੀ ਹੈ। ਸੋ ਇਹ ਸਟ੍ਰੈਟਜੀ ਹੁੰਦੀ ਹੈ ਕਿ ਨਸ਼ਿਆਂ ਦਾ ਕਾਰਨ ਕੀ ਹੈ ਪੰਜਾਬ ਚ ਆਉਣ ਦਾ, ਤੇ ਕੀ ਉਹ ਪੰਜਾਬ ਚ ਕੰਜ਼ਿਊਮ ਹੁੰਦੇ ਇਕੱਲੇ?
ਹਾਂਜੀ,
ਦਰਅਸਲ ਪੰਜਾਬ ਇੱਕ ਗੇਟਵੇ ਬਣ ਗਿਆ ਸੀ ਜਿਹਨੂੰ ਕਾਫੀ ਕੰਟਰੋਲ ਕੀਤਾ ਸਰਹੱਦ ਤੇ ਪਿਛਲੇ ਸਮੇਂ ਦੇ ਵਿੱਚ। ਉਹਦੇ ਚ ਸਟੇਟ ਗਵਰਨਮੈਂਟ ਦੀਆਂ ਏਜੰਸੀਆਂ ਵੀ ਹੈ, ਸੈਂਟਰ ਦੀਆਂ ਵੀ ਹੈ, ਜਿਹੜਾ ਪਾਕਿਸਤਾਨ ਤੋਂ ਨਸ਼ਾ ਜਿਹੜਾ ਆਉਂਦਾ ਹੈ।
ਹਾਂਜੀ।
ਪਿਛਲੇ ਦਿਨਾਂ 'ਚ ਅਸੀਂ ਇੱਕ ਰਿਪੋਰਟ ਦੇਖ ਰਹੇ ਸੀਗੇ ਕਿ ਆਈਬੀ ਦੀ ਰਿਪੋਰਟ ਸੀਗੀ ਕਿ ਜੰਮੂ ਕਸ਼ਮੀਰ ਦੇ ਉੱਤੇ ਸਖਤੀ ਹੋਣ ਕਰਕੇ ਉਹਨਾਂ ਨੇ ਡਾਇਰੈਕਸ਼ਨ ਆਪਣੀ ਪੰਜਾਬ ਵੱਲ ਚੇਂਜ ਕਰ ਲਈ, ਕਿਉਂਕਿ ਪੰਜਾਬ ਦੇ ਵਿੱਚ ਜਿੱਦਾਂ ਖਾਲਿਸਤਾਨ ਦੇ ਮੂਵਮੈਂਟ ਨੂੰ ਉਹ ਕਰਨਾ ਚਾਹੁੰਦੇ ਆ, ਉਸ ਤਰ੍ਹਾਂ ਉਹ ਨਹੀਂ ਉਹਨਾਂ ਨੂੰ ਸਟੱਫ ਮਿਲ ਰਿਹਾ, ਆਈਡੀਓਲੋਜੀਕਲੀ ਉਹ ਲੋਕਾਂ ਨੂੰ ਨਾ ਪ੍ਰਭਾਵਿਤ ਨਹੀਂ ਕਰ ਪਾ ਰਹੇ।
ਹਾਂਜੀ,
ਤੇ ਉਹਨਾਂ ਨੇ ਕਿਹਾ ਕਿ ਨਸ਼ੇ, ਹਥਿਆਰ ਔਰ ਪੈਸਾ, ਉਹਦੇ ਨਾਲ ਲੋਕਾਂ ਨੂੰ ਤਿਆਰ ਕਰੋ। ਉਹਦੇ ਨਾਲ ਕੌਣ ਤਿਆਰ ਹੋਣਗੇ? ਗੈਂਗਸਟਰ ਟਾਈਪ, ਗੈਂਗਸਟਰ ਔਰ ਉਸ ਤਰ੍ਹਾਂ ਦੇ ਅਲਾਈਅੰਸ ਬਣਨੇ ਸ਼ੁਰੂ ਹੋ ਗਏ।
ਹਾਂਜੀ,
ਸੋ ਕਈ ਤਰ੍ਹਾਂ ਦੀਆਂ ਗੱਲਾਂ ਉਹਦੇ 'ਚ ਹੁੰਦੀਆਂ ਹਨ, ਪਰ ਇਹ ਗੱਲ ਸੱਚ ਹੈ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਤਬਾਹੀ ਨਸ਼ੇ ਨੇ ਕੀਤੀ ਹੈ, ਉਸ ਤਰ੍ਹਾਂ ਦੀ ਸ਼ਾਇਦ ਅੱਤਵਾਦ ਨੇ ਵੀ ਨਾ ਕੀਤੀ ਹੋਵੇ, ਕਿਉਂਕਿ ਅੱਤਵਾਦ ਦੇ ਟਾਈਮ ਦੇ ਵਿੱਚ ਕਿੰਨੇ ਲੋਕ ਮਾਰੇ ਗਏ ਦੋਹਾਂ ਪਾਸਿਆਂ ਤੋਂ, ਪੁਲਿਸ ਨੇ ਤੇ ਕਿੰਨੇ ਲੋਕ ਅਣਪਛਾਤੇ ਕਹਿ ਕੇ ਮਾਰ ਦਿੱਤੇ।
ਨਹੀਂ ਕੀਤੀ, ਹਾਂਜੀ, ਹਾਂਜੀ,
ਅਜੇ ਤੱਕ ਮਤਲਬ ਪੁਲਸੀਆਂ ਨੂੰ ਸਜ਼ਾਵਾਂ ਹੋਈ ਜਾ ਰਹੀਆਂ ਤੇ ਬਹੁਤ ਸਾਰੇ ਕੇਸ ਤਾਂ ਚੱਲੇ ਹੀ ਨਹੀਂ, ਹੈਨਾ? ਤੋ ਇਹ ਜਿਹੜਾ ਨਸ਼ੇ ਦਾ ਜਿਹੜਾ ਦੈਂਤ ਹੈ, ਨਸ਼ੇ ਦੀ ਜਿਹੜੀ ਸਮੱਸਿਆ ਹੈ, ਉਹਨੂੰ ਇਸ ਤਰ੍ਹਾਂ ਹੱਥ 'ਚ ਗੁਟਕਾ ਫੜ ਕੇ ਮੈਂ 2 ਮਹੀਨੇ 'ਚ ਕਮਰ ਤੋੜ ਦਾਂਗਾ, ਇੱਕ ਹਫ਼ਤੇ 'ਚ ਕਮਰ ਤੋੜ ਦਾਂਗਾ, ਇਦਾਂ ਨਹੀਂ ਹੁੰਦਾ।
ਹਾਂਜੀ,
ਯੁੱਧ ਨਸ਼ਿਆਂ ਵਿਰੁੱਧ ਅਸੀਂ ਇੱਕ ਫੇਜ਼ ਖਤਮ ਹੋ ਗਿਆ ਜੀ, ਹੁਣ ਦੂਆ ਸ਼ੁਰੂ ਕਰਤਾ ਜੀ, ਇਸ ਤਰ੍ਹਾਂ ਵੀ ਖਤਮ ਨਹੀਂ ਹੋਣਾ।
ਹੂੰ ਹੂੰ
ਨਸ਼ੇ ਨੇ ਉਦੋਂ ਖਤਮ ਹੋਣਾ, ਉਦੋਂ ਘਟਣਾ ਹੈ, ਉਦੋਂ ਕੰਟਰੋਲ 'ਚ ਆਉਣਾ ਜਦੋਂ ਇਹ ਇੱਕ ਲੋਕ ਲਹਿਰ ਬਣੇਗੀ, ਲੋਕ ਜਿਹੜੇ ਹੈ ਉਹ ਜੁੜਨਗੇ ਨਾਲ, ਹੈ ਨਾ, ਮੂਵਮੈਂਟ ਬਣੇਗੀ ਜਦੋਂ ਸਰਕਾਰੀ ਜਿਹੜੇ ਐਕਸ਼ਨ ਹੈ, ਸਰਕਾਰੀ ਕਾਰਵਾਈਆਂ।
ਹੂੰ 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 ਜੁੜਨਗੇ। ਹੂੰ
ਮੈਂ ਇੱਕ ਵਾਰ ਪਹਿਲਾਂ ਵੀ ਸ਼ਾਇਦ ਕਿਸੇ ਰੈਫਰੈਂਸ ਗੱਲ ਕਹੀ ਸੀ ਕਿ ਕਾਨੂੰਨ ਵਿੱਚ ਇਨਸਾਨ ਨੂੰ ਹੈਵਾਨ ਬਣਾਉਣ ਦੀ ਸ਼ਕਤੀ ਹੈ, ਹੈਵਾਨ ਨੂੰ ਇਨਸਾਨ ਬਣਾਉਣ ਦੀ ਯੋਗਤਾ ਨਹੀਂ।
ਹੂੰ
ਕਾਨੂੰਨ ਬਣਾ ਕੇ ਧੱਕੇ ਨਾਲ, ਸਭ ਤੋਂ ਤੁਸੀਂ ਦੇਖੋ, ਸਭ ਤੋਂ ਜਿਹੜੀ ਹੈ ਸਖਤ ਸਜ਼ਾ ਕਿਹੜੀ ਹੈ? ਫਾਂਸੀ ਦੀ ਸਜ਼ਾ ਨਾ।
ਹਾਂਜੀ। ਹੂੰ
ਉਹ ਕਿਹਨਾਂ ਨੂੰ ਆਮ ਤੌਰ ਤੇ ਮਿਲਦੀ? ਜਿਹੜੇ ਮਰਡਰਰ ਹੁੰਦੇ ਆ ਜਾਂ ਬਲਾਤਕਾਰੀ ਹੁੰਦੇ ਆ, ਉਸ ਤਰ੍ਹਾਂ ਦੇ ਬੰਦਿਆਂ ਨੂੰ, ਜਾਂ ਟੈਰਰਿਸਟ ਹੁੰਦੇ ਆ, ਉਹਨਾਂ ਨੂੰ ਮਿਲਦੀ ਨਾ।
ਹੂੰ ਹਾਂਜੀ। ਹਾਂਜੀ ਹਾਂਜੀ।
ਹੁਣ ਫਾਂਸੀ ਦੀ ਸਜ਼ਾ ਹੋਣ ਨਾਲ ਜੁਰਮ ਖਤਮ ਹੋ ਗਿਆ? ਨਹੀਂ ਹੋਇਆ ਨਾ। ਇਹੀ ਗੱਲ ਹੈ ਕਿ ਜਦੋਂ ਤੱਕ ਤੁਸੀਂ ਇਹ ਕਿਸੇ ਲਹਿਰ ਨੂੰ ਪੂਰੇ ਸਮਾਜ ਨੂੰ ਅਵੇਅਰ ਨਹੀਂ ਕਰੋਗੇ, ਸਪਲਾਈ ਕੱਟ ਨਹੀਂ ਕਰੋਗੇ ਤੇ ਉਹਨਾਂ ਦਾ ਆਲਟਰਨੇਟਿਵ ਨਹੀਂ ਦਿਓਗੇ, ਕਈ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਚੱਲਦੀਆਂ ਹਨ।
ਹੂੰ ਲੱਭੂਗੇ। ਹੂੰ ਹੂੰ
ਹੁਣ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਲੁਧਿਆਣੇ ਦੇ ਵਿੱਚ ਸਿੱਧਵਾਂ ਬੇਟ ਦੇ ਲਾਗੇ ਜਗਰਾਉਂ ਕਹਿ ਸਕਦੇ ਹਾਂ ਆਪਾਂ, ਉੱਥੇ ਇੱਕ ਪਿੰਡ ਹੈ ਸ਼ੇਰੇਵਾਲਾ, ਉੱਥੇ ਦੀ ਇਹ ਫੈਮਿਲੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹੂੰ
ਉਹ ਇੱਕ ਲੇਡੀ ਸੀਗੀ, ਉਹਦੇ ਹਸਬੈਂਡ ਦੀ 2012 ਦੇ ਵਿੱਚ ਉਹ ਸ਼ਰਾਬ ਬਹੁਤ ਪੀਂਦਾ ਸੀਗਾ ਤੇ ਉਹਦੀ ਮੌਤ ਹੋ ਗਈ ਸੀਗੀ ਤੇ ਉਹਦੇ 6 ਮੁੰਡੇ ਸੀ।
ਹੂੰ ਹਾਂਜੀ। ਹੂੰ
2013 ਤੋਂ ਲੈ ਕੇ 2023 ਤੱਕ ਪਿਛਲੇ 10 ਸਾਲਾਂ 'ਚ ਉਹਦੇ 6 ਦੇ 6 ਮੁੰਡੇ ਨਸ਼ਿਆਂ ਕਰਕੇ ਮਾਰੇ ਗਏ।
ਹੂੰ
ਔਰ ਇੱਕ ਜਿਹੜਾ ਉਹਦਾ ਲਾਸਟ ਮੁੰਡਾ ਹੈ, ਜਸਵੀਰ ਸ਼ਾਇਦ ਉਹਦਾ ਨਾਂ ਸੀਗਾ, ਉਹ ਉੱਥੇ ਕਿਤੇ ਨਹਿਰ ਦੇ ਕੰਢੇ ਟੀਕੇ ਟੂਕੇ ਲਾ ਰਹੇ ਸੀਗੇ ਤੇ ਉਹਦੇ ਨਾਲ ਦੇ ਜਿਹੜੇ ਸੀ ਉਹ ਦੋ ਭੱਜ ਗਏ ਤੇ ਉਹਨੂੰ ਮਰਿਆ ਹੋਇਆ ਪਾਇਆ ਉੱਥੇ।
ਹਾਂਜੀ। ਹਾਂਜੀ। ਹੂੰ ਉੱਥੇ ਮਿਲੇ। ਹਾਂਜੀ। ਹੂੰ
ਹੁਣ ਇਹ ਕਿੰਨੀ ਹੌਲਨਾਕ ਘਟਨਾ ਹੈ ਉਸ ਲੇਡੀ ਵਾਸਤੇ, ਦੇਖੋ ਉਸ ਮਾਂ ਵਾਸਤੇ।
ਹਾਂਜੀ।
ਉਸ ਮਾਂ ਦਾ ਸੋਚੋ ਕਿ ਉਹਨਾਂ ਸਿਵਿਆਂ ਨੂੰ ਆਪ ਅੱਗ ਲਾਈ ਹੈ।
ਹੂੰ
ਉਹਦਾ ਮਤਲਬ ਉਹ ਕਿੱਥੇ, ਤੁਸੀਂ ਕਿਵੇਂ ਹਿਸਾਬ ਲਾ ਲਓਗੇ ਉਹਦੇ ਦੁੱਖ ਦਾ, ਉਹਦੇ ਦਰਦ ਦਾ।
ਹੂੰ
ਔਰ ਇਹਦੇ 6 ਪੁੱਤ ਸੀਗੇ ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਕਈ ਹੈ, ਕਈ ਦੋ ਦੋ ਸੀਗੇ, ਦੋ ਮਰ ਗਏ, ਕਿਸੇ ਤਿੰਨ ਸੀ, ਤਿੰਨ ਮਰ ਗਏ, ਹੈ ਨਾ।
ਹਾਂਜੀ। ਦੋ ਹੀ ਮਰ ਗਏ। ਹੂੰ ਸਾਰੇ ਸਾਰੇ ਫੈਮਿਲੀ
ਇਹ ਬਹੁਤ ਮਤਲਬ ਜਿਹੜੀਆਂ ਹੈ ਘਟਨਾਵਾਂ ਬਹੁਤ ਦੁਖਦਾਇਕ ਹੈ, ਬਹੁਤ ਦਰਦਨਾਕ ਆ।
ਮੰਦਭਾਗੀਆਂ। ਹੂੰ
ਪਿੱਛੇ ਜੇ ਅਸੀਂ ਇੱਥੇ ਇੱਕ ਖਬਰ ਪੜ੍ਹੀ ਸੀਗੀ ਕਿ ਤੀਵੀਂ ਨਾਲੇ ਹਸਬੈਂਡ ਵਾਈਫ, ਉਹਨਾਂ ਨੇ ਹੋਟਲ 'ਚ ਕਮਰਾ ਲਿਆ ਸੀ, ਉਹ ਉੱਥੇ ਹੋਟਲ 'ਚ ਕਮਰਾ ਲੈ ਕੇ ਦੋਨੋਂ ਜਣੇ ਇੰਜੈਕਸ਼ਨ ਲਾ ਰਹੇ ਸੀਗੇ।
ਹੂੰ ਹੂੰ ਹਾਂ।
ਤੇ ਇੱਕ ਲੁਧਿਆਣੇ ਦੇ ਵਿੱਚ ਇੱਕ ਲੇਡੀ ਆਪਣੀ ਕੁੜੀ ਨੂੰ ਲੈ ਕੇ MLA ਦੇ ਘਰੇ ਪਹੁੰਚ ਗਈ ਵੀ ਇਹਦਾ ਨਸ਼ਾ ਛੁਡਵਾਓ ਜੀ। ਤੋ ਇਹ ਕਿਸ ਤਰ੍ਹਾਂ ਦੇ ਮਤਲਬ ਮਾਹੌਲ ਹੈ? ਇਹਦੇ ਵਾਸਤੇ ਸਰਕਾਰ ਭਾਵੇਂ ਕਹਿੰਦੀ ਤਾਂ ਹੈ ਕਿ ਅਸੀਂ ਲੱਗੇ ਹੋਏ ਹਾਂ, ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਪਰ ਸਰਕਾਰ ਨੂੰ ਇੱਕ ਮੈਂ ਕਹਿੰਦਾ ਕਿ ਸਰਕਾਰ ਕੱਲਾ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈਗੀ, ਉਹ ਜਿਹੜੀ ਮਰਜ਼ੀ, ਇੱਕ ਸਿਰਫ ਇਹਦੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦੇ, ਜਿਹੜੀ ਮਰਜ਼ੀ ਸਰਕਾਰ ਆ ਜਾਵੇ ਉਹ ਨਸ਼ੇ ਨਹੀਂ ਖਤਮ ਹੋ ਸਕਦੇ ਜਦੋਂ ਤੱਕ ਲੋਕ ਉੱਠ ਕੇ ਨਹੀਂ ਤੁਰਦੇ, ਜਦੋਂ ਤੱਕ ਲੋਕ ਜਿਹੜੇ ਹੈ ਉਹਨਾਂ ਦੀ ਸਿੱਧੀ ਭਾਈਵਾਲੀ ਨਹੀਂ ਹੁੰਦੀ।
ਲੱਗੇ ਹੋਏ ਆ। ਲੋਕਾਂ ਨੂੰ ਨਾਲ ਚੱਲਣ। ਹੂੰ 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 ਹੂੰ
ਸੋ ਸਰਕਾਰ ਨੂੰ ਜਿਹੜੀਆਂ ਦੂਜੀਆਂ ਆਪੋਜੀਸ਼ਨ ਪਾਰਟੀਆਂ ਉਹਨਾਂ ਦੇ ਨਾਲ ਸਰਬ ਪਾਰਟੀ ਮੀਟਿੰਗ ਕਰਕੇ, ਜੇ ਹੁਣ ਤੁਸੀਂ ਦੇਖੋ ਕਿ ਸਾਰੀਆਂ ਪਾਰਟੀਆਂ ਦੇ ਕਾਡਰ ਦੇ ਵਿੱਚ ਬੰਦੇ ਮੌਜੂਦ ਹੋਣ, ਠੀਕ ਹੈ, ਉਹਨਾਂ ਦੀਆਂ ਕੋਈ ਸਾਂਝੀਆਂ ਕਮੇਟੀਆਂ ਬਣੀਆਂ ਹੋਣ, ਜਿਵੇਂ ਇੱਥੇ ਕੋਸ਼ਿਸ਼ ਹੋਈ ਹੈ ਬਾਰਡਰ ਏਰੀਆਜ਼ ਦੇ ਵਿੱਚ ਡਿਫੈਂਸ ਕਮੇਟੀਆਂ ਦੀ, ਠੀਕ ਹੈ ਨਾ, ਉਹਨਾਂ ਦੀ ਜਿਹੜੀ ਕੋਸ਼ਿਸ਼ ਹੋਈ ਹੈ, ਜੇ ਉਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੋਣ ਤਾਂ ਕਾਫੀ ਸਾਰੇ ਜਗ੍ਹਾ ਤੇ ਲੋਕਾਂ ਨੇ ਆਪਣੀਆਂ ਕਮੇਟੀਆਂ ਬਣਾਈਆਂ।
ਹੂੰ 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 ਹਾਂਜੀ। ਹੂੰ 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 ਹਾਂਜੀ।
ਪਰ ਮਸਲਾ ਇਹ ਹੈ ਕਿ ਸਰਕਾਰ ਉਹਨਾਂ ਨੂੰ ਸਪੋਰਟ ਕਰੇ। ਜੇ ਹੁਣ ਪੁਲਿਸ ਵਾਲੀ, ਉਹ ਪੁਲਿਸ ਜਿਵੇਂ ਮੁੱਖ ਮੰਤਰੀ ਕਹਿੰਦੇ ਕਿ ਸਾਰਿਆਂ ਨੂੰ ਪਤਾ ਹੁੰਦਾ ਕੌਣ ਵਿਕਵਾ ਰਿਹਾ, ਕਿਹਨੂੰ ਕਿਹਨੂੰ, ਕਿੱਥੋਂ ਕਿੱਥੋਂ ਆ ਰਿਹਾ, ਹੁਣ ਉਹਨੂੰ ਕੰਟਰੋਲ ਕਿਹਨੇ ਕਰਨਾ?
ਹੂੰ। ਹਾਂਜੀ। ਹੂੰ। ਹੂੰ। ਉਹ ਤਾਂ ਸਰਕਾਰ ਨੇ ਕਰਨਾ।
ਉਹ ਤਾਂ ਸਰਕਾਰ ਨੇ ਕਰਨਾ।
ਹੂੰ
ਤੇ ਜੇ ਕੋਈ ਬੰਦਾ, ਕੋਈ ਇੰਡੀਵਿਜੂਅਲ ਬੰਦਾ ਜਾਂ ਕੋਈ ਸੰਸਥਾ ਆਪਣੇ ਲੈਵਲ ਤੇ ਨਸ਼ਿਆਂ ਦੇ ਖਿਲਾਫ ਕੰਮ ਕਰਦੀ ਹੈ ਤਾਂ ਸਰਕਾਰ ਉਹਨੂੰ ਸਪੋਰਟ ਕਰੇ, ਤਾਂ ਸਰਕਾਰ ਉਹਨੂੰ ਆਪਣੀ ਜਿਹੜੀ ਪ੍ਰਸ਼ਾਸਨਿਕ, ਪੁਲਿਸ ਪ੍ਰਸ਼ਾਸਨਿਕ ਦਾ ਇਨਫਰਾਸਟ੍ਰਕਚਰ ਹੈ ਉਹ ਨਾਲ ਉਹਨਾਂ ਦੇ ਤੋਰੇ।
ਹੂੰ ਬਿਲਕੁਲ। ਹਾਂਜੀ।
ਪਰ ਜੇ ਸਰਕਾਰ, ਬਹੁਤ ਸਾਰੇ ਲੀਡਰਾਂ ਦੇ ਉੱਤੇ ਦੋਸ਼ ਲੱਗਦੇ ਆ ਕਿ ਉਹ ਨਸ਼ਾ ਵਿਕਵਾਉਂਦੇ ਰਹੇ ਹਨ।
ਵਿਕਾਉਂਦੇ। ਹੂੰ। ਹਾਂਜੀ।
ਹੁਣ ਜੇ ਤੁਸੀਂ ਜਿਹੜੇ ਲੀਡਰ ਤੇ ਦੋਸ਼ ਲੱਗੇ ਹੋਣ ਕਿ ਉਹਦੀ ਗੱਡੀ ਦੇ ਵਿੱਚ ਨਸ਼ਾ ਜਾ ਰਿਹਾ ਸੀ, ਹੈ ਨਾ, ਤੇ ਉਹਨੂੰ ਤੁਸੀਂ ਟਿਕਟ ਦੇ ਦਿੱਤੀ, MLA ਬਣਾਤਾ, ਹੈ ਨਾ, ਤੇ ਮੁੱਖ ਮੰਤਰੀ ਆਪ ਕਹਿੰਦੇ ਹੁੰਦੇ ਸੀਗੇ ਕਿ ਰੈੱਡ ਲਾਈਟਾਂ ਦੇ ਵਿੱਚ ਨਸ਼ਾ ਜਾ ਰਿਹਾ।
ਹੂੰ ਹੂੰ
ਹੁਣ ਇਹਨਾਂ ਨੂੰ ਚਾਹੀਦਾ ਕਰਨਾ ਚਾਹੀਦਾ, ਫੜਨਾ ਚਾਹੀਦੇ ਬੰਦੇ ਉਹ, ਹੈ ਨਾ।
ਹਾਂਜੀ। ਹਾਂਜੀ।
ਹੁਣ ਇੱਕ ਬਿਕਰਮ ਸਿੰਘ ਮਜੀਠੀਆ ਦੇ ਨਾਲ ਗੱਲ ਨਹੀਂ ਨਾ ਬਣਦੀ।
ਹਾਂਜੀ।
ਹੁਣ ਬਿਕਰਮ ਸਿੰਘ ਮਜੀਠੀਆ ਨੂੰ ਵੀ ਇਹ ਕਹਿੰਦੇ ਨਸ਼ੇ ਦਾ ਮਾਮਲਾ ਤਾਂ ਉਹਦੇ ਤੇ ਵੀ ਪ੍ਰੂਵ ਨਹੀਂ ਹੋਇਆ, ਉਹਦੇ ਤੇ ਵੀ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਚੱਲ ਰਿਹਾ, ਨਸ਼ੇ ਦੇ ਮਾਮਲੇ ਤੋਂ ਜੇਲ੍ਹ 'ਚ ਨਹੀਂ ਆਇਆ ਉਹ, ਠੀਕ ਹੈ ਨਾ, ਉਹ ਮਾਮਲੇ 'ਚ ਕੁਝ ਪ੍ਰੂਵ ਹੀ ਨਹੀਂ ਹੋਇਆ।
ਬਿਲਕੁਲ। ਹੂੰ। ਉਹ ਤਾਂ ਉੱਥੇ ਦਾ ਉੱਥੇ ਹੀ ਪਿਆ। ਹੂੰ
ਸੋ ਸਰਕਾਰ ਨੂੰ ਚਾਹੀਦਾ ਕਿ ਦੂਜੀਆਂ ਪਾਰਟੀਆਂ ਨੂੰ ਵੀ ਲੈਣ, ਸਰਕਾਰੀ ਜਿਹੜੀਆਂ ਗੈਰ ਸਰਕਾਰੀ ਸੰਸਥਾਵਾਂ ਉਹਨਾਂ ਨੂੰ ਵੀ ਲੈਣ, ਸਮਾਜਿਕ ਸੰਸਥਾਵਾਂ ਨੂੰ ਇਕੱਠੇ ਕਰ ਤੇ ਇੱਕ ਲੋਕ ਲਹਿਰ ਖੜੀਆਂ ਕਰ, ਲੋਕ ਲਹਿਰ ਖੜੀ ਹੋਵੇ ਤੇ ਜਦੋਂ ਲੋਕ ਖੜੇ ਹੋ ਗਏ ਤੇ ਕੋਈ ਵੀ ਸਮੱਸਿਆ ਫਿਰ ਜਿਹੜੀ ਹੈ ਉਹ ਸਮੱਸਿਆ ਨਹੀਂ ਰਹਿੰਦੀ।
ਹੂੰ। ਲੋਕਾਂ ਨੂੰ ਜੋੜਨ। ਹੂੰ ਹੂੰ ਨਹੀਂ ਰਹਿੰਦੀ। ਬਠਿੰਡਾ ਦੇ ਇਲਾਕੇ ਦੇ ਵਿੱਚੋਂ, ਭਗਤੇ ਭਾਈ ਇਲਾਕੇ ਦੇ ਵਿੱਚੋਂ ਇੱਕ ਬੜੀ ਇੰਟਰਸਟਿੰਗ ਜਿਹੀ ਖਬਰ ਸਾਹਮਣੇ ਆਈ ਹੈ। ਇੰਟਰਸਟਿੰਗ ਵੀ ਆ ਔਰ ਹੈਰਾਨੀ ਵਾਲੀ ਵੀ ਆ ਕਿ ਇੱਕ ਮਜ਼ਦੂਰ ਦੇ ਹੱਥ 'ਚੋਂ ਲੁਟੇਰੇ ਜਿਹੜੇ ਆ ਉਹ ਡੋਲੂ ਖੋਹ ਕੇ ਲੈ ਗਏ। ਤੇ ਇਸ ਖਬਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਵੈਸੇ ਤਾਂ ਦੇਖੋ ਖਬਰ ਪੜ੍ਹ ਕੇ ਤਾਂ ਤੁਹਾਨੂੰ ਹਾਸਾ ਹੀ ਆਉਂਦਾ ਹੈ ਨਾ, ਵੀ ਹਾਸਾ ਆਉਂਦਾ ਹੈ ਨਾ, ਬਈ ਇੱਕ ਜਿਹੜੀ ਦਿਆਲਪੁਰਾ ਪਿੰਡ ਹੈ ਸ਼ਾਇਦ ਉੱਥੇ ਹੈ ਨਾ, ਭਗਤਾ ਭਾਈ ਦੇ ਵਿੱਚ, ਇਹ ਨਾ ਇੱਕ ਐਕਚੁਅਲੀ ਜਾਗਰਣ ਦੇ ਵਿੱਚ ਖਬਰ ਛਪੀ ਹੈ, ਪੰਜਾਬੀ ਜਾਗਰਣ ਦੇ ਵਿੱਚ, ਤੇ ਫੋਟੋ ਤਾਂ ਉਹਨਾਂ ਨੇ AI generated ਲਾਈ ਹੈ, ਪਰ ਇਹ ਖਬਰ ਸੱਚੀ ਹੈ।
ਹਾਸਾ ਹੀ ਆਉਂਦਾ। ਭਗਤਾ ਭਾਈ। ਹੂੰ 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 ਹਾਂਜੀ।
ਉਹਦੇ 'ਚ ਦਿਆਲਪੁਰਾ ਪਿੰਡ ਹੈ, ਉੱਥੇ ਇੱਕ ਬੰਦਾ ਜਿਹੜਾ ਖੇਤ ਮਜ਼ਦੂਰ ਹੈ, ਉਹ ਕਿਸੇ ਆਪਣੇ ਕਿਸਾਨ ਦੇ ਘਰ ਗਿਆ ਤੇ ਉੱਥੋਂ ਉਹ ਲੱਸੀ ਦਾ ਡੋਲੂ ਲੈ ਕੇ ਆਪਣੇ ਘਰ ਆ ਰਿਹਾ ਸੀਗਾ ਤੇ ਰਸਤੇ 'ਚ ਉਹਦਾ ਡੋਲੂ ਖੋਹ ਕੇ ਭੱਜ ਗਏ।
ਹਾਂਜੀ। ਹੂੰ ਹੂੰ ਹੂੰ
ਤੇ ਉਹ ਵਿਚਾਰਾ ਕਹਿੰਦਾ ਵੀ ਰਿਹਾ ਵੀ ਭਾਈ ਲੱਸੀ ਹੈ, ਇਹਦੇ 'ਚ ਲੱਸੀ ਹੈ, ਉਹਦੀ ਸੁਣੀ ਨਹੀਂ ਕਿਸੇ ਨੇ।
ਲੱਸੀ ਹੈ। ਹਾਂ।
ਹੁਣ ਇੱਥੋਂ ਆਪਾਂ ਆਈਡੀਆ ਲਾ ਲਈਏ ਕਿ ਸਾਡੀ ਸੁਸਾਇਟੀ, ਸਾਡਾ ਸਮਾਜ ਜਿਹੜਾ ਹੈ ਉਹ ਕਿਸ ਪਾਸੇ ਜਾ ਰਿਹਾ ਹੈ,
ਕਿਸ ਪਾਸੇ ਜਾ ਰਿਹਾ।
ਕਿਸ ਲੈਵਲ ਤੇ ਇਹ ਗੱਲ ਹੋ ਰਹੀ ਹੈ।
ਇਹ ਲੱਸੀ ਦੇ ਡੋਲੂ ਵੀ ਨਹੀਂ ਛੱਡਿਆ ਉਹਨਾਂ ਨੇ।
ਕਿ ਦੁੱਧ ਹੋਏਗਾ ਉਹਦੇ 'ਚ 5 ਕਿਲੋ, ਦਹੀਂ ਹੋਏਗਾ ਜਾਂ ਉਹਦੇ 'ਚ ਘਿਓ ਹੋਏਗਾ, ਵੀ ਉਹਨੂੰ ਵੇਚ ਦਾਂਗੇ, ਹੈ ਨਾ, ਜਾਂ ਡੋਲੂ ਹੀ ਵੇਚ ਦਾਂਗੇ।
ਹੂੰ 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 ਵੇਚਾਂਗੇ ਤੇ
ਇਹ ਮਤਲਬ ਇਹ ਕਹਿੰਦੇ ਨੇ ਇਹ ਜਿਹੜੀ ਘਟਨਾ ਹੈ ਨਾ, ਇਹ ਨਸ਼ਿਆਂ ਦੇ ਨਾਲ ਹੀ ਜੁੜੀ ਹੋਈ ਮਾਮਲਾ ਹੈ।
ਹੂੰ ਬਿਲਕੁਲ।
ਨਸ਼ੇੜੀਆਂ ਦੇ ਇਸ ਤਰ੍ਹਾਂ ਦੇ ਕੰਮ ਹੁੰਦੇ।
ਹੂੰ ਉਹ ਉਹੀ ਹਾਂਜੀ।
ਪਿੰਡਾਂ 'ਚ ਦੇਖਿਆ ਨਹੀਂ, ਕਿਸੇ ਦਾ ਪੁਰਾਣਾ ਸਾਈਕਲ ਚੱਕ ਕੇ ਵੇਚਤਾ, ਕਿਸੇ ਦੇ ਘਰੋਂ ਸੱਬਲ ਚੱਕ ਕੇ ਵੇਚਤੀ, ਇਹ ਹਾਂ ਟੂਟੀਆਂ ਤੱਕ ਲਾਹ ਲੈਂਦੇ।
ਟੂਟੀਆਂ ਤੱਕ ਲਾ ਲੈਂਦੇ ਲੋਕ। ਹੂੰ ਹੂੰ ਨਸ਼ੇ ਵਾਲਿਆਂ ਦੇ ਕੰਮ।
ਇਹ ਨਸ਼ੇ ਵਾਲਿਆਂ ਦੇ ਕੰਮ ਹੁੰਦੇ ਇਸ ਤਰ੍ਹਾਂ ਦੇ, ਜਿਹੜੇ ਛੋਟੇ ਮੋਟੇ ਜਿਹੇ ਹੁੰਦੇ ਨਾ ਵੀ ਕੁਛ ਨਾ ਕੁਛ ਉਹ ਕਰ ਲਓ, ਉਹ ਹੁੰਦਾ। ਉਹ ਇਹ ਤਾਂ ਕਹਿੰਦੇ ਵੀ ਮੋਟਰਸਾਈਕਲ ਪਰ ਸੀਗੇ ਬੰਦੇ ਤੇ ਮੋਟਰਸਾਈਕਲ ਤੇ ਖੋਹ ਕੇ ਲੈ ਕੇ ਗਏ।
ਹਾਂ,
ਇਹ ਮਤਲਬ ਬੜਾ ਸੀਰੀਅਸ ਮਾਮਲਾ ਹੈ ਇਹ, ਬੜਾ ਇਹਨੂੰ ਹਾਸੇ ਨਾਲ ਨਹੀਂ ਟਾਲਿਆ ਜਾ ਸਕਦਾ।
ਸੀਰੀਅਸ ਮਾਮਲਾ ਹੈ। ਹਾਂ, ਉਹ ਦੇਖਣ ਨੂੰ ਖਬਰ ਹਾਸੇ ਵਾਲੀ ਲੱਗਦੀ ਆ ਵੀ ਡੋਲੂ ਲੈ ਗਏ, ਪਰ ਉਹ ਮਤਲਬ ਕਿਸ ਹੱਦ ਤੱਕ ਲੋਕੀ ਉਹ ਹੋ ਗਏ ਆ।
ਹਾਂ ਬਿਲਕੁਲ, ਮਤਲਬ ਕਿੰਨੇ ਪੱਧਰ ਤੇ, ਨੀਵੇਂ ਪੱਧਰ ਤੱਕ ਚਲਿਆ ਗਿਆ ਕੰਮ, ਔਰ ਇਹ ਕੰਟਰੋਲ ਕਿਵੇਂ ਹੋਏਗਾ ਇਹ ਨਹੀਂ ਹੁਣ ਸਮਝ ਆ ਰਿਹਾ।
ਹੂੰ ਕੰਟਰੋਲ। ਹੂੰ
ਸਰਕਾਰ ਨੂੰ, ਸਰਕਾਰ ਕਰੀ ਤਾਂ ਜਾ ਰਹੀ ਹੈ ਤੇ ਵੀ ਗੈਂਗਸਟਰ ਹੈ ਜੀ, ਲੁੱਟ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਜੀ, ਤੇ ਉੱਥੇ ਹੁਣ ਤੁਸੀਂ ਦੱਸੋ ਵੀ ਬੰਦਾ ਲੱਸੀ ਲੈ ਕੇ ਜਾਂਦਾ ਵੀ ਮਹਿਫੂਜ਼ ਨਹੀਂ ਹੈ।
ਹੂੰ ਹੂੰ ਉਹ ਉੱਥੇ ਵੀ ਉਹ ਬੰਦਾ ਸੇਫ ਨਹੀਂ ਹੈਗਾ।
ਹਾਂ ਬਿਲਕੁਲ,
ਲੱਸੀ ਦਾ ਡੋਲੂ ਜਾਂ ਫਿਰ ਕੋਈ ਵੀ ਡੋਲੂ ਮਤਲਬ ਉਹਨੇ ਫੜਿਆ, ਉਹ ਹੈ ਹੀ ਨਹੀਂ ਬੰਦੇ ਨੂੰ ਕਿ
ਹਾਂ ਮਤਲਬ ਕੋਈ ਵੀ ਪ੍ਰਾਪਰਟੀ ਹੈ ਤੁਹਾਡੇ ਕੋਲ, ਭਾਵੇਂ ਉਹ 5 ਰੁਪਏ ਦੀ ਹੈ, ਭਾਵੇਂ ਉਹ 50 ਰੁਪਏ ਦੀ ਹੈ, ਤੁਹਾਡੇ ਤੇ
ਕੋਈ ਵੀ ਆ ਤੁਹਾਡੇ ਹੱਥ 'ਚ। ਹਾਂ, ਪਹਿਲਾਂ ਤਾਂ ਬੰਦੇ ਨੂੰ ਲੱਗਦਾ ਸੀ ਕਿ ਫੋਨ ਆ ਜਾਂ ਪੈਸੇ ਆ ਉਹ ਆ, ਪਰ ਹੁਣ ਤਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਬਹੁਤ
ਹਾਂ ਤਾਂ ਹੁਣ ਤਾਂ 50 ਰੁਪਏ ਦੀ ਮਤਲਬ ਉਹ ਜਿਹੜੀ ਹੈ ਡੋਲ ਆ ਉਹ ਵੀ ਖੋਹ ਲੈਣਗੇ, ਹੈ ਨਾ।
ਉਹ ਵੀ ਖੋਲਣਗੇ।